ਉੱਠ ਕੇ ਜੀ ਆਪਾਂ। ਇਹ ਵੀ ਬਾਹਰ ਜਾਣਾ ਚਾਹੁੰਦੀ ਆ ਮੈਨੂੰ ਲੱਗਦਾ। ਚੱਲ ਚੰਗਾ। ਆਪਾਂ ਹੈਗੇ ਆ ਜੀ Winnipeg ਤੇ ਆਪਾਂ ਹੁਣ ਜਾ ਰਹੇ ਆ ਸ਼ਹਿਰ ਘੁੰਮਣ। ਇੱਕ ਆਪਾਂ ਆਪਦੇ ਯਾਰ ਦੋਸਤ ਨੂੰ ਮਿਲਣਾ, ਸਿਕੰਦਰ ਨੂੰ, ਉਹ ਵੀ ਸਾਇਕਲ ਲੈ ਕੇ ਆ ਰਿਹਾ। ਮੈਸੇਜ ਉਸੇ ਦੀ ਆਈ ਜਾਂਦੇ ਆ। ਅੱਜ ਆਪਣਾ ਸਾਇਕਲ ਰੈਲਾ ਗਾ ਪੂਰਾ, ਕਿਉਂਕਿ ਭਾਰ ਜਮਾਂ ਨਹੀਂ ਹੈਗਾ। ਇੱਧਰ ਨਵੇਂ ਘਰ ਬਣੀ ਜਾਂਦੇ, ਆਪਣਾ ਪੰਜਾਬੀ ਭਾਈਚਾਰਾ ਲੱਗਿਆ ਪਿਆ ਠਾਹ ਠਾਹ ਕਰਨ। ਮੈਨੂੰ ਲੱਗਣੇ ਆ ਇੱਥੋਂ ਨੌ ਮਿੰਟ।
ਉਹਦੇ ਐਡਰੈਸ ਤੇ?
ਹਾਂ, ਉਹਦੇ ਐਡਰੈਸ ਤੇ। ਲੋ ਜੀ, ਆਪਾਂ ਹਜਾਮਤ ਕਰਾ ਲਈ, ਹੁਣ ਆਪਾਂ ਚੱਲਦੇ ਹਾਂ ਅੱਗੇ। ਧੰਨਵਾਦ ਬਾਈ,
ਕਿਵੇਂ ਲੱਗਿਆ ਕੰਮ?
ਬਹੁਤ ਵਧੀਆ ਬਾਈ, ਜਮਾ ਇੱਕ ਨੰਬਰ। ਸਿਕੰਦਰ ਨੇ ਜਿਹੜਾ ਆਪਦਾ ਸਾਇਕਲ ਲਿਆ ਸੀ ਉਹ ਤਾਂ ਬਾਈ ਦਾ ਚੋਰੀ ਹੋ ਗਿਆ, ਹੁਣ ਕਿਸੇ ਤੋਂ ਮੰਗਵਾ ਤੰਗਵਾ ਲੈ ਕੇ ਆਇਆ ਬਾਈ। ਮਾੜਾ ਜਿਹਾ ਨੂਨ ਭੁੱਕੀਏ। ਤੇਰੇ ਵਾਲਾ ਸਾਇਕਲ ਕਹੇ ਜਿਹਾ ਸੀ ਸਿਕੰਦਰ?
ਉਹ ਬਹੁਤ ਵਧੀਆ ਸੀ।
ਉਹ ਬਹੁਤ ਵਧੀਆ ਸੀ।
ਉਹ ਤਾਂ ਤਿੰਨ ਗੇਅਰ ਅੱਗੇ ਸੀਗੇ, ਆਹ ਤਿੰਨ ਗਰਾਰੀਆਂ,
ਤਿੰਨ ਗਰਾਰੀਆਂ ਅੱਗੇ ਸੀ, ਹੈਂ, ਸੱਤ ਪਿੱਛੇ।
ਸੱਤ ਪਿੱਛੇ।
ਅੱਛਾ, ਐਂ ਜਦੋਂ ਸਾਥ ਮਿਲ ਜਾਂਦਾ ਉਦੋਂ ਨਿਆਰਾ ਆ ਜਾਂਦਾ ਗੱਲਾਂ ਬਾਤਾਂ ਕਰਨ ਦਾ, ਹਨਾ। ਹਾਂ, ਇਹਨਾਂ ਨੇ ਇੱਕ ਝਲਕ ਦਿਖਾਈ ਹੋਈ ਆ ਟਰਾਂਸ ਕਨੇਡਾ ਟ੍ਰੇਲ ਦੀ। ਕਹਿੰਦੇ ਤੁਸੀਂ ਇੱਥੇ ਪਹੁੰਚ ਗਏ, ਇੱਥੇ ਪਹੁੰਚ ਗਿਆ ਮੈਂ। ਹਜੇ ਆਪਣਾ ਉਹ ਪਿਆ ਗਾ, ਉਹ ਧੁਰ ਤੱਕ ਜਾਣਾ ਆਪਾਂ, ਉਹ ਉੱਥੋਂ ਤੱਕ।
ਇੱਥੇ?
ਹਾਂ, ਇੱਥੇ ਜਾਣਾ ਜਮਾ ਬਾਈ ਜੀ। ਚੱਲੀਏ ਫਿਰ ਆਪਾਂ ਅੱਗੇ।
ਜਦੋਂ ਸਟਾਰਟ ਕੀਤਾ ਉਹ ਵੀ ਹੈਗਾ
ਉਹ ਬਾਈ ਇੱਧਰ ਹੈ, ਇੱਧਰ ਇੱਥੋਂ ਸਟਾਰਟ ਕੀਤਾ।
ਇੱਧਰ
ਆ ਜਿਹੜੀਆਂ ਜਿਵੇਂ ਲੈਂਡ ਟ੍ਰੇਲ ਹਰੀਆਂ ਹੀ ਤਾਂ ਲੈਂਡ ਟ੍ਰੇਲ, ਨੀਲੀਆਂ ਵਾਟਰ ਰੂਟਸ ਹੈ। ਇਹ ਪਾਣੀ ਵਿੱਚੋਂ ਦੀ ਵੀ ਜਾਂਦੀ ਹੈ।
ਆ ਜਾਂਦੀ ਹੈ ਰਿਵਰ ਦੇ ਨਾਲ ਨਾਲ, ਹਨਾ, ਇੱਧਰ ਹਰੀ।
ਹਾਂ, ਉਹ ਹੋ ਜਾਂਦੀ ਹੈ। ਥੱਲੇ ਆਪਣੇ ਜਾਂਦੀ ਹੈ ਰੈੱਡ ਰਿਵਰ। ਆ ਸਿਕੰਦਰਾ, ਇੱਧਰ ਤਾਂ ਆਪਾਂ ਬਾਅਦ ਚੋਂ ਆਉਣਾਗਾ ਬਾਈ, ਹਜੇ ਦੁਨੀਆ ਬਹੁਤ ਘੁੰਮਣੀ ਹੈ। ਕਬਰਸਤਾਨ ਚ ਕਿੱਧਰ ਲੈ ਆਇਆ ਤੂੰ? ਹਜੇ ਬਹੁਤ ਦੁਨੀਆ ਘੁੰਮਣੀ ਆਪਾਂ ਤੂੰ ਪਹਿਲੇ। ਯਾਦ ਤਾਂ ਖੈਰ ਰੱਖਣਾ ਚਾਹੀਦਾ, ਇਹ ਤਾਂ ਗੱਲ ਸਹੀ ਹੈ। ਵਾਹ ਜੀ ਵਾਹ, ਟ੍ਰੇਲ ਤੇ ਜਾਂਦੇ ਜਾਂਦੇ ਆਹ ਨਜ਼ਾਰਾ ਦੇਖਣ ਨੂੰ ਮਿਲਦਾ ਤਾਂ ਦਿਲ ਬਾਗੋ ਬਾਗ ਹੋ ਜਾਂਦਾ। ਆਸੇ ਪਾਸੇ ਰੁੱਖ, ਛਾਂ ਹੇਠਾਂ ਤੁਸੀਂ ਜਦੋਂ ਜਾਂਦੇ ਹੋ, ਇਹ ਤੋਂ ਉੱਤੇ ਹੋਰ ਕੋਈ ਚੀਜ਼ ਨਹੀਂ। ਨਾਲ ਇੱਧਰ ਨਦੀ ਜਾਂਦੀ ਆਪਣੇ।
ਆ ਇਹਨਾਂ ਦਾ ਚਿੰਨ੍ਹ ਹੈ ਮੈਨੀਟੋਬਾ ਦਾ, ਬਾਈਸਨ ਢੱਠਾ ਬਣਾਇਆ ਹੋਇਆ ਇਹ ਪੂਰਾ।
ਇੱਥੇ ਦੇ ਕਿਤਾਬਾਂ ਰੱਖੀਆਂ।
ਹਾਂ, ਕਿਤਾਬਾਂ ਨਾਲ ਬਣਾਇਆ ਹੋਇਆ, ਲੋਹੇ ਦੀਆਂ ਕਿਤਾਬਾਂ ਨਾਲ। Education is the new bison ਲਿਖਿਆ ਵੀ ਹੋਇਆ। ਝੋਟੇ ਬਣੋ ਕਹਿੰਦੇ ਪੜ੍ਹ ਪੜ੍ਹ ਕੇ। ਪਹੁੰਚ ਗਏ ਬਾਈ ਆਪਾਂ ਫੋਕਸ। ਇਹ ਆ ਗਏ ਜੀ ਆਪਾਂ ਫੋਕਸ ਮਾਰਕੀਟ ਦਾ। ਫੋਕਸ ਮਾਰਕੀਟ ਕਹਿੰਦੇ ਆ ਬਾਈ ਜੀ ਇਹਨੂੰ।
ਹਾਂ ਹਾਂ ਮਾਰਕੀਟ ਪਹਿਲਾਂ ਮਾਰਕੀਟ ਹੁੰਦੀ ਸੀ
ਪਹਿਲਾਂ ਬਾਜ਼ਾਰ ਹੁੰਦਾ ਸੀ। ਅੱਛਾ,
ਪਹਿਲਾਂ, ਉਹ ਸੀ ਇੱਥੇ ਆਉਂਦੇ ਸੀ ਨਾ, ਸ਼ਿਪਾਂ ਸ਼ੁਪਾਂ ਆਉਂਦੀਆਂ ਸੀ ਇੱਥੇ, ਮੰਡੀ ਸਮਾਨ ਵੇਚਦੇ ਸੀ ਆਪਦਾ ਲਿਆ ਕੇ।
ਠੀਕ ਹੈ।
ਇੱਥੇ ਲਾ ਦਿੰਦੇ ਯਾਰ
ਹਾਂ, ਇੱਥੇ ਲਾ ਦਿੰਦੇ ਲਾ ਤੇ ਜੀ ਜਿੰਦੇ ਦੋਨੇ ਬੈਗਾਂ ਨੂੰ।
ਤੂੰ ਸਾ
ਇੱਥੇ ਚੋਰ ਚੂਰ ਕਹਿੰਦੇ ਜ਼ਿਆਦਾ ਹੁੰਦੇ ਆ, ਤੈਨੂੰ ਤਾਂ ਜ਼ਿਆਦਾ ਪਤਾ ਹਨਾ ਬਈ।
ਤੇਰੇ ਵਾਲੇ ਸਾਈਕਲ ਨੂੰ ਤਾਂ ਡਿਮਾਂਡ ਵੀ ਬਹੁਤ ਹੈ ਇੱਥੇ।
ਅੱਛਾ, ਇਹਦੀ ਡਿਮਾਂਡ ਵੀ ਵਾਲੀ ਹੈ।
ਤੇ ਲੌਕ ਦਾ ਵੀ ਕੋਈ ਭਰੋਸਾ ਨਾ ਕਰ, ਇਹ ਲੌਕ ਲੂਕ ਉਹਦੀ ਤੋੜ ਜਾਂਦੇ ਆ, ਸੰਦ ਬਹੁਤ ਤਗੜੇ ਇਹਨਾਂ ਕੋਲੇ।
ਆਹ ਫਿਰ ਤਾਂ ਨਿਗਾਹ ਹੀ ਰੱਖਾਂ ਏ।
ਹੋਰ ਇੱਕ ਦਿਨ ਆਈ ਭਰਾ ਚੋਰ ਸੀਗਾ, ਉਹ ਮੇਰੇ ਨਾਲ ਟੈਕਸੀ 'ਚ ਚੜ੍ਹ ਦਿੰਦਾ ਤੇ ਉਹ ਮੈਨੂੰ ਸੱਦ ਲਿਆ ਉਹਨੇ ਇੱਕ ਦਿਨ, ਕਹਿੰਦਾ ਮੈਂ ਆਇਆ, ਮੈਨੂੰ ਲੈ ਚੱਲਣਾ ਕਿਸੇ ਕੋਲੇ।
ਹਾਂ,
ਆਪਦੇ ਆੜੀ ਕੋਲੇ ਯਾਰ ਨਸ਼ੇ ਪੱਤੇ ਕਰਨ ਲੱਗ ਗਿਆ ਤੇ ਮੈਂ ਮੈਨੂੰ ਕਹਿੰਦਾ ਮੇਰਾ ਬੈਗ ਪਿਆ, ਕਹਿੰਦਾ ਮੈਂ ਆਉਣਾ।
ਅੱਛਾ, ਹਾਂ,
ਤੇ ਜਦੋਂ ਮੈਂ ਦੇਖਿਆ ਆਪ ਵੀ ਨਹੀਂ ਆਉਂਦਾ ਤੇ ਉੱਥੇ ਜਾ ਕੇ ਸੈੱਟ ਹੋ ਗਿਆ ਉਹਦਾ। ਜਦੋਂ ਉਹਦਾ ਬੈਗ ਦੇਖਿਆ, ਮੈਂ ਬੈਗ 'ਚ ਦੇਖਿਆ ਤਾਂ ਕੀ ਸਮਾਨ ਹੈ, ਸਾਰੇ ਚੋਰੀ ਵਾਲੇ ਸੰਦ ਉਹਦੇ 'ਚ।
ਸੰਦ ਪਏ ਹੈ। ਆਪਾਂ ਆ ਗਏ ਜੀ ਹੁਣ ਮਾਰਕੀਟ ਦੇ ਵਿੱਚ, ਫੋਰਕਸ ਮਾਰਕੀਟ। ਇਹ ਇੱਥੋਂ ਦੀ ਮਸ਼ਹੂਰ ਮਾਰਕੀਟ ਹੈ ਤੇ ਤੁਹਾਨੂੰ ਦਿਖਾਉਣੇ ਆ ਮਾੜੀ ਮੋਟੀ ਇਹਦੀ ਝਲਕ। ਇੱਥੇ ਸਟੋਰ ਸਟੂਰ ਆ ਬਾਈ ਜੀ?
ਰੈਸਟੋਰੈਂਟ ਹੀ ਆ, ਸਟੋਰ ਵੀ ਹੈਗੇ ਆ।
ਠੀਕ ਆ। ਅੱਛਾ, ਆਹ ਪਾਣੀ ਹੈ ਬਾਈ ਜੀ। That's all to life. ਪਾਣੀ ਹੈ ਤਾਂ ਕਹਾਣੀ ਹੈ। ਹਾਂ, ਇੱਥੇ ਦੁਕਾਨਾਂ ਨੇ ਜੀ ਲੋਕਲੀ, ਇੱਥੇ ਤੁਹਾਨੂੰ ਸਮਾਨ ਮਿਲਦਾ, ਬਾਕੀ ਖਿਡੌਣੇ ਲੈ ਲਓ, ਪਾਉਣ ਵਾਲੇ ਕੱਪੜੇ ਲੈ ਲਓ। ਹੁਣ ਇਹਨੂੰ ਦਿੱਖ ਦਿੱਤੀ ਗਈ ਆ ਪੁਰਾਣੇ ਜ਼ਮਾਨੇ ਦੀ, ਜਿਹੇ ਜੀ ਪਹਿਲਾਂ ਹੁੰਦੀ ਸੀ ਉਹੇ ਜੀ ਰੱਖੀ ਹੋਈ ਆ। ਫੂਡ ਕੋਰਟ ਆ ਜਾਂਦਾ ਜੀ ਇਹ। ਆਹ ਵਧੀਆ ਬੈਠਣ ਨੂੰ ਥਾਂ ਬਣਿਆ ਹੋਇਆ, ਲੋਕ ਬਹਿ ਕੇ ਗੱਲਾਂ ਬਾਤਾਂ ਕਰਦੇ ਆ ਇੱਥੇ। ਚਲੋ ਹੁਣ ਆਪਾਂ ਤਾਹਾਂ ਦੇਖ ਕੇ ਆਉਂਦੇ ਹਾਂ।
ਸਿੱਧੀ ਦੂਜੀ ਤੋਂ ਬਾਅਦ ਛੇਵੀਂ ਮੰਜ਼ਿਲ ਆ।
ਹੂੰ ਹੂੰ
ਦੇਖਿਆ,
ਨਾ ਨਾ ਖਾਸਾ ਉਹਨਾਂ ਲੱਗਦਾ ਇੱਥੇ ਬਾਈ ਸਿਕੰਦਰ।
ਇਹ ਥਾਂ ਤੇ ਵੀ ਨਹੀਂ ਤੇ ਗੱਡੀ ਆ ਕਿਵੇਂ ਭਰਿਆ ਪਿਆ ਨਾ ਆ ਮਿਊਜ਼ੀਅਮ ਆ।
ਇੱਧਰ ਘੁੰਮਣ ਲਾਇਕ ਹਾਂ, Winnipeg ਲਿਖਿਆ ਹੋਇਆ।
ਉਹ ਪੁਰਾਣਾ ਹੋਟਲ ਆ ਹਨਾ ਬਾਈ, ਹੋਟਲ ਫੋਰਟ ਗੈਰੀ। ਆਪਣਾ ਖਹਿੜਾ ਹਜੇ ਵੀ ਨਹੀਂ ਛੱਡਿਆ ਰੇਲ ਗੱਡੀ ਨੇ, ਜਿੱਥੇ ਜਿੱਥੇ ਆਪਾਂ ਜਾਂਦੇ ਹਾਂ ਉੱਥੇ ਉੱਥੇ ਆਉਂਦੀ ਆਉਂਦੀ ਹੈ। ਉਹ ਉੱਧਰ ਸ਼ਹਿਰ ਦੀਂਦਾ ਸਾਰਾ। ਇੱਥੇ ਇਤਿਹਾਸ ਦੱਸਿਆ ਗਿਆ ਵੀ ਕਿਵੇਂ ਹੌਲੀ ਹੌਲੀ ਸ਼ਹਿਰ ਵਧਿਆ, ਗਰੋਇੰਗ ਸਿਟੀ। ਤੇ ਆਹ ਥੱਲੇ ਫੋਟੋਆਂ। ਇਹਨੂੰ ਫੋਰਕਸ ਤਾਂ ਹੀ ਕਿਹਾ ਜਾਂਦਾ ਕਿਉਂਕਿ ਇਹਦਾ ਆਕਾਰ ਜਿਹੜਾ ਫੋਰਕਸ ਆਪਣੇ ਚਮਚੇ ਹੁੰਦੇ ਆ ਉਹਦੇ ਵਰਗਾ ਬਣ ਜਾਂਦਾ। ਤੇ ਦਾ ਰਿਵਰ ਐਟ the forks ਇਹਨੂੰ ਤਾਂ ਕਿਹਾ ਜਾਂਦਾ, ਇੱਥੇ ਆ ਕੇ ਦੋ ਨਦੀਆਂ ਮਿਲ ਜਾਂਦੀਆਂ, ਇੱਕ ਆਹ ਨਦੀ ਆਉਂਦੀ ਹੈ, ਇੱਕ ਆਹ ਨਦੀ ਆਉਂਦੀ ਹੈ। ਇੱਕ ਇਹਨਾਂ ਚੋਂ ਅਸੀਨੀਬੋਇਨ ਆ ਤੇ ਇੱਕ ਇਹਨਾਂ ਚੋਂ ਰੈੱਡ ਰਿਵਰ ਹੈ। ਇੱਥੇ ਸਿਕੰਦਰ ਬਾਈ ਲੈ ਕੇ ਆਇਆ ਐਂਟੀਕ ਸਟੋਰ ਦੇ ਵਿੱਚ। ਇੱਥੇ ਪੁਰਾਣਾ ਸਮਾਨ ਹੁੰਦਾ। ਆਹ ਨੰਬਰ ਪਲੇਟਾਂ ਪਈਆਂ ਪਈਆਂ ਅਮਰੀਕਾ ਦੀਆਂ ਹੀ ਆ ਬਈ ਯਾਰ, ਇਹ ਕਨੇਡਾ ਦੀ ਕੋਈ ਹੈ ਹੀ ਨਹੀਂ। ਅਲਬਰਟਾ ਉਹ ਪਈ ਹੈ। ਲਓ ਜੀ, ਕਹਿੰਦੇ ਮੀਂਹ ਲੈ ਪਿਆ ਤੇ ਨਾ ਸਾਡੇ ਕੋਲੇ ਹੈਗੀ ਆ ਰੇਨ ਜੈਕਟ। ਆਹ ਚੁੰਝ ਤੇ ਆ ਕੇ ਮਿਲ ਜਾਂਦੀਆਂ ਜੀ। ਉਹ ਹੁੰਦੀ ਆ ਉਧਰੋਂ ਲਾਲ ਜਿਹਾ ਪਾਣੀ ਆ ਥੋੜ੍ਹਾ ਜਿਹਾ, ਉਹ ਰੈੱਡ ਰਿਵਰ ਹੈ। ਤੇ ਆਹ ਹੈਗੀ ਆ ਅਸੀਨੀਬੋਇਨ ਜਿਹੜੀ ਆ ਹੁੰਦੀ ਹੈ, ਇੱਥੇ ਜਾ ਕੇ ਮਿਲ ਜਾਂਦੀਆਂ। ਇੱਧਰ ਵੀ ਮੀਂਹ ਦੀ ਓਟ ਵਾਸਤੇ ਪੁਲ ਥੱਲੇ ਖੜ੍ਹੇ ਆ। ਲੈ ਪਿਆ ਹੁਣ ਤਾਂ ਪੂਰੇ। ਇਹਦੀ ਤਿਆਰੀ 'ਚ ਆਪਾਂ ਜਮਾਂ ਨਹੀਂ ਆਏ ਸੀ, ਪਰ ਕੋਈ ਗੱਲ ਨਹੀਂ, ਸਿਆਣੇ ਹੋ ਗਏ ਹੁਣ। ਸਬਕ ਮਿਲ ਗਿਆ ਜੀ ਆਪਾਂ ਨੂੰ, ਸਬਕ ਮਿਲ ਗਿਆ। ਖੈਰ ਪਹਿਲਾਂ ਗਰਮੀ ਬਾਹਲੀ ਸੀ, ਹੁਣ ਠੰਡ ਹੋ ਜੂਗੀ, ਚੰਗੀ ਗੱਲ ਹੈ। ਉਧਰ ਵੀ ਸਾਰੇ ਮੀਂਹ ਦੇ ਬਚਣ ਤੋਂ ਮਾਰੇ ਉਹਦੇ ਥੱਲੇ ਖੜ੍ਹੇ ਆ। ਆਹ ਰੇਲ ਗੱਡੀ ਦੇ ਡੱਬਿਆਂ 'ਚ ਬਣਾਈਆਂ ਹੋਈਆਂ ਹਨਾ ਬਾਈ ਸਾਇਕਲ ਵਾਲੀਆਂ ਦੁਕਾਨਾਂ। ਆ ਮੇਲਾ ਚੱਲੀ ਜਾਂਦਾ ਜੀ ਇੱਥੇ, ਮੇਲਾ ਮੇਲਾ ਮੇਲੀਆਂ ਦਾ, ਮੇਲਾ ਮੇਲੀਆਂ ਦਾ। ਆਹ ਆਪਾਂ ਇੱਥੋਂ ਦੇ ਰੇਲਵੇ ਸਟੇਸ਼ਨ ਆਏ ਸੀ, ਯੂਨੀਅਨ ਸਟੇਸ਼ਨ Winnipeg. ਇਹ ਬਣਿਆ ਸੀਗਾ ਜੀ ਉੱਨੀ ਸੌ ਅੱਠ ਤੋਂ ਲੈ ਕੇ ਗਿਆਰਾਂ ਤੱਕ, Grand Trunk Pacific and Canadian Northern Railways, ਤੇ ਡਿਜ਼ਾਈਨ ਕੀਤਾ ਸੀ ਵਾਰਨ ਤੇ ਵੈਟਮੋਰ ਨੇ, ਜੋ ਕਿ ਨਿਊਯਾਰਕ ਦੇ ਗ੍ਰੈਂਡ ਸੈਂਟਰਲ ਸਟੇਸ਼ਨ ਦੇ ਆਰਕੀਟੈਕਟ ਸੀ। No trains in next sixteen hours. ਅਗਲੇ ਸੋਲਾਂ ਘੰਟਿਆਂ 'ਚ ਕੋਈ ਰੇਲ ਨਹੀਂ ਆਉਂਦੀ ਇੱਥੋਂ।
ਤੇ ਆਹ ਪੁਰਾਣੀਆਂ ਫੋਟੋਆਂ ਲਾਈਆਂ ਹੋਈਆਂ, ਉੱਨੀ ਸੌ ਨੌ, ਉੱਨੀ ਸੌ ਗਿਆਰਾਂ ਤੇ ਉੱਨੀ ਸੌ ਦਸ, ਉੱਨੀ ਸੌ ਪੰਦਰਾਂ, ਉੱਨੀ ਸੌ ਸੋਲਾਂ। ਆਹ ਡੱਬੇ ਦੀ ਫੋਟੋ ਆ ਗਈ ਅੰਦਰੋਂ ਉੱਨੀ ਸੌ ਤੇਈ ਦੀ। ਆ ਜਿੱਥੇ ਆਪਾਂ ਖੜ੍ਹ ਕੇ ਬਣਾਈ ਸੀ ਵੀਡੀਓ। ਇੱਥੇ ਮਿਊਜ਼ੀਅਮ ਵੀ ਸੀਗਾ, ਪਰ ਉਹ ਮੁਰੰਮਤ ਚੱਲੀ ਜਾਂਦੀ ਹੈ, ਤਾਂ ਕਰਕੇ ਬੰਦ ਕੀਤਾ ਹੋਇਆ। ਇਹਦੀ ਡਾਲਰ ਤੇ ਹੀ ਫੋਟੋ ਬਣੀ ਹੁੰਦੀ ਹੈ। ਇੱਥੋਂ ਦੀ ਮਸ਼ਹੂਰ ਇਮਾਰਤ ਹੈ। ਇਹ ਹੈਗਾ ਮਨੁੱਖੀ ਅਧਿਕਾਰਾਂ ਦਾ ਮਿਊਜ਼ੀਅਮ, ਹਿਊਮਨ ਰਾਈਟ ਮਿਊਜ਼ੀਅਮ। ਹੁਣੇ ਬੰਦ ਹੈ, ਨਹੀਂ ਤਾਂ ਆਪਾਂ ਇਹਦੇ ਅੰਦਰ ਜਾ ਕੇ ਵੀ ਤੁਹਾਨੂੰ ਦਿਖਾ ਦਿੰਦੇ। ਉਹ ਚੱਲਿਆ ਆਪਣਾ ਆੜੀ। ਚੱਲ ਚੰਗਾ ਭਾਈ ਸਿਕੰਦਰਾ, ਬਹੁਤ ਬਹੁਤ ਧੰਨਵਾਦ ਸ਼ਹਿਰ ਘੁਮਾਉਣ ਲਈ। ਆਪਾਂ ਜਿਹੜੀ ਟ੍ਰੇਲ ਉੱਤੋਂ ਦੀ ਆਏ ਸੀ, ਉਸੇ ਉੱਤੋਂ ਦੀ ਵਾਪਸ ਜਾ ਰਹੇ ਹਾਂ। ਇੱਥੋਂ ਵਾਪਸੀ ਦਾ ਰਾਹ ਹੈਗਾ ਘੰਟੇ ਦਾ ਸਤਾਰਾਂ ਅਠਾਰਾਂ ਕਿਲੋਮੀਟਰ ਹੈ। ਔਰ ਆਪਣੇ ਆੜੀ ਨੇ, ਹਰਮਨ ਨੇ ਆਪਾਂ ਨੂੰ ਰਾਹ 'ਚ ਮਿਲਣਾ ਹੈ, ਕਿਉਂਕਿ ਉਹ ਆਪਣੇ ਵਾਸਤੇ ਪੋਸਟਰ ਬਣਾ ਕੇ ਲੈ ਕੇ ਆਇਆ। ਪੋਸਟਰ ਉਹੀ ਜਿਹੜਾ ਆਪਾਂ ਸਾਇਕਲ ਪਿੱਛੇ ਲਾਉਣਾ ਹੈ। ਧੰਨਵਾਦ ਹਰਮਨ ਬਾਈ। ਕਹਿੰਦੇ ਕੌਣ ਆ ਗਿਆ? ਕਹਿੰਦੇ ਹਰਮਨ ਆ ਗਿਆ। ਹੋਰ ਕਿਵੇਂ ਸਿਹਤਾਂ ਬਾਈ ਜੀ?
ਹਾਂ ਵਧੀਆ।
ਠੀਕ ਹੈ, ਠੀਕ ਹੈ।
ਆਉਂਦਾ ਹੀ ਵਾਲਾ ਮਸਾਂ ਫੜਿਆ ਤੈਨੂੰ।
ਆਈ ਆ ਬਾਈ ਜੀ ਫਿਰ। ਅੱਜ ਵੀ ਹਵਾ ਪੂਰੀ ਚੱਲ ਰਹੀ ਹੈ ਆਪਣੇ ਵਿਰੋਧ 'ਚ, ਪੂਰਾ ਜ਼ੋਰ ਲਾ ਰਹੀ ਹੈ ਕਿ ਤੈਨੂੰ ਘਰ ਨਹੀਂ ਜਾਣ ਦੇਣਾ, ਪਰ ਆਪਾਂ ਘਰ ਜਾ ਕੇ ਸਾਹ ਲੈਣਾ। ਉਮੀਦ ਹੈ ਆਹ ਪੋਸਟਰ ਕਰਕੇ ਆਪਾਂ ਨੂੰ ਲੋਕ ਫੋਲੋ ਕਰਨਗੇ ਆਪਣਾ ਸਫ਼ਰ, ਤੇ ਸਾਰਾ ਇਹਦਾ ਜਿਹੜਾ ਸਿਹਰਾ ਗਾ ਹਰਮਨ ਬਾਈ ਦੇ ਸਿਰ ਬੰਨਾਂਗੇ। ਧੰਨਵਾਦ ਬਾਈ ਹਰਮਨ, ਬਹੁਤ ਬਹੁਤ ਜ਼ਿਆਦਾ। ਕੈਂਚੀ ਛੋਟੀ ਆਪਣੀ ਥੋੜ੍ਹੀ ਜਿਹੀ, ਬਾਕੀ ਜਿਹੜੀਆਂ ਚੀਜ਼ਾਂ ਹੈਗੀਆਂ ਸੀ ਆਪਾਂ ਉਹ ਤੋਂ ਕੰਮ ਲੈ ਲਿਆ।